ਅੱਜ ਤਾਂ ਭੋਲਾ ਵੀ ਈਦ ਦਾ ਚੰਦ ਬਣ ਗਿਆ ਆ। ਸਾਰਾ ਪਿੰਡ ਛਾਣਤਾ, ਪਤਾ ਨਹੀਂ ਕਿੱਧਰ ਗਿਆ ਤੇ ਘਰੇ ਵੀ ਨਹੀਂ ਦੱਸ ਕੇ ਆਇਆ। ਘਰਦਿਆਂ ਤੋਂ ਪੁੱਛਿਆ ਤੇ ਕਹਿੰਦੇ ਸਾਨੂੰ ਵੀ ਨਹੀਂ ਪਤਾ। ਮੈਂ ਤਾਂ ਪਿੰਡ ਦੀ ਗਲੀ ਗਲੀ ਛਾਣ ਲਈ, ਸਾਰੀਆਂ ਸੱਥਾਂ ਸਾਰਾ ਕੁਛ ਛਾਣ ਲਿਆ ਤੇ ਇੱਕ ਰਹਿ ਗਿਆ ਟਿਕਾਣਾ ਉਹਦਾ, ਪਾਰੀ ਬਾਬੇ ਦੇ ਖੇਤ। ਇੱਥੇ ਵੇਹਨੇ ਆ, ਇੱਥੇ ਨਾ ਪਿਆ ਹੋਵੇ। ਆ ਜਾਓ, ਇੱਥੇ ਨਿਗਾਹ ਮਾਰਦੇ ਵੀ ਇੱਥੇ ਨਾ ਪਿਆ ਹੋਵੇ। ਆਹ ਸਕੂਟਰੀ ਤਾਂ ਉਹਦੇ ਕੋਲ ਹੀ ਲੱਗਦੀ ਆ। ਆਹ ਪਿਆ ਮਾਂ ਦਾ ਪੁੱਤ ਲੱਤ ਤੇ ਲੱਤ ਧਰੀ ਤੇ ਮੈਂ ਸਾਰਾ ਪਿੰਡ ਛਾਣ ਲਿਆ। ਭੋਲਾ ਸਿਆਂ, ਉਹ ਭੋਲਿਆ।
ਹੋਰ ਜੀ ਬਾਬਾ ਜੀ, ਕੀ ਹਾਲ ਚਾਲ ਹੈ?
ਪਤੰਦਰਾ ਠੀਕ ਆ। ਮੈਂ ਸਾਰਾ ਪਿੰਡ ਭਾਲ ਲਿਆ, ਪਤੰਦਰਾ ਆ ਕੇ ਪੈ ਗਿਆ।
ਅੱਜ ਬੂਟਾ ਸਿਆਂ ਲਾਉਂਦੇ ਸੀ ਪਾਣੀ।
ਅੱਛਾ।
ਮੈਂ ਕਿਹਾ ਚੱਲ ਅੱਜ ਯਾਰ ਬੋਹੜ ਦੇ ਛਾਂ ਸੀ ਚੰਗੀ ਇਹ ਤੇ ਬਾਬੇ ਪਾਰੀ ਦੇ।
ਹਾਂ, ਠੀਕ ਆ।
ਚਲੋ ਮੈਂ ਇਹਦੇ ਥੱਲੇ ਪੈ ਗਿਆ। ਇਹਦੀ ਤਾਂ ਫਿਰ ਛਾਂ ਤੁਹਾਨੂੰ ਪਤਾ ਹੀ ਹੈ, ਮਾਂ ਬੋਹੜ ਦੀ ਛਾਂ ਤੇ ਰੱਬ ਦਾ ਨਾਂ, ਇਹਦਾ ਫਿਰ ਤਿੰਨੇ ਇੱਕੋ ਜਿਹੇ।
ਹਾਂਜੀ, ਇਹ ਤਾਂ ਸਾਰੇ ਇੱਕੋ ਜਿਹੇ ਹਨਾ ਜੀ।
ਹਾਂ, ਇਹਨਾਂ ਦਾ ਸਾਰਾ ਫਿਰ ਇਹਦੇ ਥੱਲੇ ਫਿਰ ਤੈਨੂੰ ਪਤਾ ਵੀ ਬੋਹੜ ਕਿੱਥੇ ਉੱਠਣ ਦਿੰਦਾ।
ਤੇ ਹੋਰ ਮੈਂ ਸਾਰਾ ਪਿੰਡ ਛਾਣ ਲਿਆ ਪਤੰਦਰਾ।
ਬਾਬਾ ਜੀ ਪਹਿਲਾਂ ਮੈਂ ਉੱਤੇ ਪਿੱਛੇ ਰੁਕਿਆ, ਫਿਰ ਮੈਂ ਹੌਲੀ ਹੌਲੀ ਆਏ ਨੂੰ ਪਾਣੀ ਵੇਖਣ ਦੇ ਬਹਾਨੇ ਆਇਆ,
ਅੱਛਾ।
ਤੇ ਜਾਂ ਤੁਸੀਂ ਫੋਨ ਕਰ ਲੈਂਦੇ।
ਉਹ ਫੋਨ ਤੇਰਾ ਲੱਗਿਆ ਨਹੀਂ, ਫੋਨ ਤਾਂ ਮੈਂ ਲਾਇਆ ਸੀ, ਰੇਂਜ ਤੋਂ ਬਾਹਰ ਆਈ ਜਾਂਦਾ।
ਫਿਰ ਇੱਥੇ ਤਾਂ ਇੰਨੀ ਗੂੜ੍ਹੀ ਨੀਂਦ ਆਈ ਵੀ ਸੀ ਬਾਬਾ ਜੀ ਅੱਜ ਤਾਂ ਬਸ ਕਿਆ ਬਾਤਾਂ ਸੀ।
ਠੀਕ ਆ, ਏਸੀ ਨਾਲੋਂ ਵੀ ਅੱਗੇ ਆ ਕੰਮ।
ਮੈਂ ਕਿਹਾ ਏਸੀ ਉਸੀ ਇਹਦੀ ਕਾਹਦੀ ਰੀਸ ਕਰਨਗੇ, ਏਸੀ ਵਾਲੇ ਤਾਂ ਬਿਮਾਰ ਹੋਣਗੇ, ਜਿਹੜੇ ਬੋਹੜਾਂ ਦੀਆਂ ਥੱਲੇ ਪੈਣਗੇ ਉਹ ਨਜ਼ਾਰੇ ਜ਼ਿੰਦਗੀ ਦੇ ਲੈਣਗੇ।
ਅੱਛਾ। ਹਾਂ, ਠੀਕ ਆ।
ਹਾਂ,
ਅੱਛਾ, ਏਸੀ ਨਾਲੋਂ ਸਾਰਿਆਂ ਨਾਲੋਂ ਉੱਤੋਂ ਦੀ ਆਣਾ।
ਜੇ ਏਸੀ ਵਾਲਿਆਂ ਨੇ ਨਾ ਅੱਜ ਤੋਂ ਪੰਜ ਸੱਤ ਸਾਲਾਂ ਨੂੰ ਧਾਹਾਂ ਮਾਰ ਮਾਰ ਕੇ ਪਿੱਟੇ ਵੀ ਬਾਈ ਯਾਰ ਹਾਏ ਓਏ ਬੋਹੜ ਕਿੱਥੇ ਹੈ, ਪਿੱਪਲ ਕਿੱਥੇ ਹੈ, ਤੇ ਸੋ ਤੁਸੀਂ ਆਪਣੀਆਂ ਗੱਲਾਂ ਜੇ ਨਾ ਯਾਦ ਕਰੀਆਂ ਲੋਕਾਂ ਨੇ ਤਾਂ ਫਿਰ ਪਤਾ ਲੱਗੂ ਸੱਚ ਕੀ ਹੁੰਦਾ।
ਅੱਛਾ। ਠੀਕ ਆ। ਹਾਂਜੀ, ਇਹ ਤਾਜ਼ੀ ਹਵਾ ਨੂੰ ਤਰਸਣਗੇ।
ਇਹ ਇਹ ਹਵਾ ਕੁਦਰਤੀ ਆ, ਵੇਖੋ ਬੈਠ ਕੇ ਤਾਂ ਵੇਖੋ ਬਾਬਾ ਜੀ ਇੱਥੇ।
ਠੀਕ ਆ, ਆ ਗਏ, ਇੱਕ ਮਿੰਟ।
ਹਾਂ, ਅਸਿਆਂ ਬੜੀ ਅੱਖ ਲੱਗੀ ਸੀ, ਬੜੀ ਗੂੜ੍ਹੀ ਨੀਂਦ ਆਈ ਸੀ।
ਹਾਂਜੀ। ਅੱਛਾ।
ਮਾੜਾ ਜਿਹਾ ਮੂੰਹ ਆਏ ਨੂੰ ਕਰਕੇ ਤਾਂ ਦੇਖ, ਕੁਦਰਤ ਨੇ ਹੁਣ ਪੱਛੋਂ ਦੀ ਹਵਾ ਕਿਹੋ ਜਿਹੀ ਛੱਡੀ ਹੈ।
ਹੂੰ। ਹਾਂਜੀ ਹਾਂਜੀ, ਇੱਥੇ ਤਾਂ ਕਿਆ ਬਾਤਾਂ ਹੀ ਆ ਜੀ।
ਪੱਛੋਂ ਦੀ ਹਵਾ ਕਦੋਂ ਫਿਰ ਬੂਟਾ ਸਿਆਂ ਵਗੇ ਤੇ ਫਿਰ ਬਿਮਾਰੀ ਨਾ ਤਾਂ ਕੋਈ ਰਵੇ ਫਸਲ ਨੂੰ ਤੇ ਨਾ ਰਵੇ ਕੋਈ ਪਸ਼ੂ ਪੰਛੀ ਨੂੰ, ਹੈਂ।
ਠੀਕ ਆ। ਹਾਂਜੀ ਹਾਂਜੀ। ਠੀਕ ਆ, ਹਾਂਜੀ। ਇੰਨੀ ਗੁਣਕਾਰੀ ਆ ਨਾ।
ਤੇ ਬੰਦੇ ਨੂੰ ਤਾਂ ਇਹ ਲੱਗਣੀ ਰੋਗ ਕਿੱਥੇ ਦਿੰਦੀ ਹੈ।
ਹਾਂਜੀ ਹਾਂਜੀ।
ਠੀਕ ਆ, ਹੁਣ ਆਪਾਂ ਵੜ ਗਏ ਉਹਦੇ 'ਚ ਬਾਈ ਏਸੀਆਂ 'ਚ,
ਇਸ ਨਾਲ ਹਾਂ, ਤੇ ਬਿਮਾਰ ਵੀ।
ਆਪਦੇ ਪੈਰ ਕੁਹਾੜਾ ਤਾਂ ਮਾਰਿਆ ਆਪਾਂ ਹੀ।
ਸਹੀ ਗੱਲ ਹੈ ਜੀ, ਹਾਂਜੀ।